ਥਾਣਾ ਫਿਲੌਰ ਦੀ ਪੁਲਿਸ ਨੇ ਖੇਤਾਂ ਵਿੱਚ ਲੱਗੇ ਬਿਜਲੀ ਦੇ ਟਰਾਂਸਫਾਰਮਰ ਵਿੱਚੋਂ ਤੇਲ ਚੋਰੀ ਕਰਨ ਵਾਲੇ ਗੈਂਗ ਦੇ 4 ਮੈਂਬਰਾਂ ਕੀਤੇ ਕਾਬੂ। ਸ਼੍ਰੀ ਸਰਵਣ ਸਿੰਘ ਬਾਲ, ਪੀਪੀਐਸਓ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ। ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਦੀ ਟੀਮ ਵੱਲੋਂ ਬਿਜਲੀ ਦੇ ਟਰਾਂਸਫਾਰਮ ਚੋਰੀ ਕਰਨ ਵਾਲੇ ਗੈਂਗ ਦੇ 4 ਮੈਂਬਰਾਂ ਨੂੰ ਕਾਬੂ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣ ਸਿੰਘ ਬਾਲ ਡੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ ਮੁਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਭਾਰੀ ਸੁਰੱਖਿਆ ਫੋਰਸ ਨਾਲ ਸਪੈਸ਼ਲ ਨਾਕਾਬੰਦੀ ਸਰਚ ਆਪਰੇਸ਼ਨ ਦੌਰਾਨ ਇੱਕ ਅਸ਼ੋਕਾ ਲੇਲੇਨ ਟਰੱਕ ਨੂੰ ਰੋਕਿਆ ਜਿਸ ਵਿੱਚ ਸ਼ਨੀ ਪੁੱਤਰ ਜੀਤ ਰਾਮ ਵਾਸੀ ਪਿੰਡ ਨੰਗਲ ਸ਼ਾਮਾ ਥਾਣਾ ਪਤਾਰਾ ਜ਼ਿਲ੍ਹਾ ਜਲੰਧਰ ਹਾਲ ਵਾਸੀ ਨੇੜੇ ਬ੍ਰੈਡ ਫੈਕਟਰੀ ਔਜਲਾ ਫਾਟਕ ਕਪੂਰ ਥਲਾ ਜੋਜਿਸ਼ ਮਸੀਹ ਉਰਫ ਬੱਲੀ ਪੁੱਤਰ ਤਰਸੇਮ ਮਸੀਹ ਵਾਸੀ पिंड शामपुरा थाना सदर बटाला जिला गुरदासपुर हाल वासी बाबा बुद्धा जी नगर गली नंबर सत रामा मंडी जलंधर पवन कुमार उर्फ शनि पुत्र अशोक कुमार वासी मोहल्ला संतपुरा हाल वासी नेड़े ब्रेड फैक्ट्री औजला फाटक कपूर थला शत्रुघ्न पासवान पुत्र रामा पासवान वासी सरमस्तीपुर बिहार हाल वासी पिंड शेखुपुरा थाना सिटी कपूरथला सवार सन ट्रक की तलाशी लैंड दौरान ਆਰੀ ਮਾਤਰਾ ਵਿੱਚ ট্রান্সਫਾਰਮਰ ਵਿੱਚੋਂ ਚੋਰੀ ਕੀਤਾ ਤੇਲ ਅਤੇ ਹੋਰ ਸਮਾਨ ਬਰਾਮਦ ਕੀਤਾ ਇਹਨਾਂ ਨੂੰ ਕਾਬੂ ਕਰਕੇ ਮਕਦਮਾ ਨੰਬਰ 3317 ਮਾਰਚ 2025 ਜੁਲਮ 303 2317 2111 ਬੀ ਐਨ ਐਸ 27 ਟੋਲੀ 155 ਤਿੱਥ ਥਾਣਾ ਫਲੋਰ ਵਿੱਚ ਦਰਜ ਰਜਿਸਟਰ ਕੀਤਾ ਗਿਆ ਹੈ ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਦਿਰੋ ਰਾਤ ਸਮੇਂ ਕਿਸਾਨਾ ਦੇ ਖੇਤਾਂ ਵਿੱਚ ਲੱਗੇ ਟਰਾਂਸਫਾਰਮਰ ਵਿੱਚੋਂ ਤੇਲ ਚੋਰੀ ਕਰਦਾ ਸੀ ਅਤੇ ਹੁਣ ਤੱਕ ਇਹਨਾਂ ਵੱਲੋਂ ਵੱਖ ਵੱਖ ਏਰੀਏ ਜ਼ਿਲ੍ਹਾ ਜਲੰਧਰ ਜ਼ਿਲ੍ਹਾ ਲੁਧਿਆਣਾ ਜ਼ਿਲ੍ਹਾ ਖੰਨਾ ਜ਼ਿਲ੍ਹਾ ਨਵਾਸ਼ਹਿਰ ਤੇ ਪੰਜਾਬ ਦੇ ਹੋਰ ਵੱਖ-ਵੱਖ ਸਥਾਨਾਂ ਤੋਂ ਟਰਾਂਸਫਾਰਮਰ ਚੋ ਤੇਲ ਚੋਰੀ ਦੀਆਂ ਦਰਜਨਾ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਇਹਨਾਂ ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਕਈ ਅਮ ਖੁਲਾਸੇ ਹੋਣ ਦੀ ਸੰਭਾਵਨਾ ਹੈ एपी न्यूज़ पंजाबी ਲਈ ਫਿਲੌਰ ਤੋਂ ਪ੍ਰਭਾਲ ਦੀ ਖਾਸ ਰਿਪੋਰਟਰ ਸਰਦਕਸ਼ੋ ਜਿਹੜਾ ਇਹ ਚਾਰ ਮੈਂਬਰ ਗਰੋਹ ਫੜਿਆ ਹੈ ਕੀ ਕੁਝ ਮਾਮਲਾ ਦਾ ਹੈ ਕੀ ਕੁਸ਼ਲ ਉਤਰ ਕੰਪਲੀਟ ਮਾਨਜੋਗ ਐਸਐਸਪੀ ਸਾਹਿਬ ਸ਼ਰੀ ਗਰਮੀਤ ਸਿੰਘ ਜੰਦਰ ਦਿਹਾਤੀ ਜੀ ਦੇ ਦਸ਼ਾ ਨਿਰਦੇਸ਼ਾਂ ਤੇ ਉਸ ਸਮੇਂ ਸਫਲਤਾ ਮਿਲੀ ਜੇ ਸਮੇਂ ਇਨਸਪੈਕਟਰ ਸੰਜੀਵ ਕਪੂਰ ਐਸ ਐਚ ਓ ਫਲੋਰ ਤੇ ਉਸ ਦੀ ਟੀਮ ਚੌਕੀ ਇੰਚਾਰਜ ਰਸਾੜਾ ਵੱਲੋਂ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਚਾਰ ਜਿਹੜੇ ਅੰਤਰ ਜ਼ਿਲਾ ਜਿਹੜੇ ਗਰੋ ਸੀ ਜਿਹਦੇ ਵਿੱਚ ਨਵਾਂ ਸ਼ਹਿਰ ਖੰਨਾ ਲੁਧਿਆਣਾ ਤੇ ਜਲੰਧਰ ਦੇ ਕਪੂਰਥਲਾ ਦੇ ਵਿੱਚ ਟਰਾਂਸਫਰਮਰਾਂ ਵਿੱਚੋਂ ਤੇਲ ਅਤੇ ਪਿੱਤਲ ਜਿਹੜੇ ਚੋਰੀ ਕਰਦੇ ਸੀ ਉਸ ਗਰਾ ਨੂੰ ਕਾਬੂ ਕੀਤਾ ਹੈਗਾ ਇਸ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਪਾਸੋਂ ਇੱਕ ਅਸੀਂ ਟਰੱਕ ਬਰਾਮਦ ਕੀਤਾ ਹੈਗਾ ਜਿਹਦੇ ਵਿੱਚ ਇਹ ਟਰਾਂਸਪੋਰਟ ਦੇ ਵਿੱਚ ਲੈ ਕੇ ਜਾਂਦੇ ਸੀ 1500 ਲੀਟਰ ਕਰੂਡ ਆਇਲ ਬਰਾਮਦ ਕੀਤਾ ਹੈਗਾ ਇਸ ਤੋਂ ਇਲਾਵਾ ਜਿਹੜਾ ਇਹ ਦੋਸ਼ੀ ਆ ਇਹ ਸਾਰੇ ਇਹਨਾਂ ਚ ਇੱਕ ਦੋਸ਼ੀ ਮੇਨ ਦੋਸ਼ੀ ਜਿਹੜਾ ਉਹ ਪੀਓ ਵੀ ਹੈਗਾ ਇਹਨਾਂ ਤੇ 8-8 ਮਕਦਮੇ ਆਲਰੇਡੀ ਜਿਹੜੇ ਤੇਲ ਚੋਰੀ ਦੇ ਜਿਹੜੇ ਸੀ ਉਹ ਟਰਾਂਸਫਾਰਮਰ ਜਿਹੜੇ ਸੀ ਉਹਨਾਂ ਦੇ ਚੋਰੀ ਦੇ ਮਕਦਮੇ ਦਰਜ ਨੇ ਇਹ ਗਰੋ ਜਿਹੜਾ ਸੀ ਰਾਤ ਵੇਲੇ ਜਿਹੜਾ ਵਾਰਦਾਤਾ ਪਲਾਨ ਕਰਦਾ ਸੀ ਤੇ ਉਥੋਂ ਇੱਕ ਕਿਸਾਨ ਜਿਹੜੇ ਆ ਉਹਨਾਂ ਦਾ ਬੜਾ ਮਾਲੀ ਨੁਕਸਾਨ ਕਰਦੇ ਸਨ ਬਿਜਲੀ ਬੋਰਡ ਮੈਕ ਡਿਪਾਰਟਮੈਂਟ ਦਾ ਵੀ ਮਾਲੀ ਨੁਕਸਾਨ ਕਰਦੇ ਸਨ ਉਥੋਂ ਟਰਾਂਸਫਾਰਮਰ ਤੋਂ ਤੇਲ ਚੋਰੀ ਕਰਕੇ ਤੇ ਨਾਲ ਤਾਂਬਾ ਚੋਰੀ ਕਰਦੇ ਸਨ ਤੇ ਅੱਗੇ ਫਰਦਰ ਵੇਚ ਦਿੰਦੇ ਸਨ ਇਹਦੇ ਵਿੱਚ ਅਸੀਂ 메ਨ ਚਾਰ ਦੋਸ਼ੀ ਫੜ ਲਏ ਨੇ ਤੇ ਅੱਗੇ ਇਹਨਾਂ ਦੇ ਫਰਦ ਅਨਕਸ਼ਾਫ ਦੇ ਉੱਤੇ ਜਿਹੜੇ ਕੁਆੜੀਏ ਨੇ ਤਿੰਨ ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕੀਤਾ ਸਰਕੇਸ਼ ਨਾਕੀਆ ਰਿਕਵਰੀ ਕੀ ਗੱਲ ਹੈ ਇਹਨਾਂ ਕੋਲੋਂ ਅਸੀਂ ਇੱਕ ਟਰੱਕ ਜਿਹੜਾ ਉਹ ਰਿਕਵਰ ਕੀਤਾ ਹੈਗਾ ਅਸ਼ੋਕਾਲੇ ਲੈਂਡ ਤੇ 1500 ਲੀਟਰ ਜਿਹੜਾ ਉਹ ਤੇਲ ਬਰਾਮਦ ਕੀਤਾ ਹੈਗਾ ਕੀਪ ਰਬੜ ਦੀਆਂ ਪਾਈਪਾਂ ਤੇ ਕੀਪ ਵਗੈਰਾ ਜਿਹੜੇ ਸੀ ਜਿਹਦਾ ਇਹ ਪਾਉਂਦੇ ਸੀ ਅੱਗੇ ਉਹ ਸਾਰੇ ਜਿਹੜੇ ਸੰਦਾ ਨਾਲੇ ਟਰਾਂਸਫਾਰਮਰ ਨੂੰ ਖੋਲਦੇ ਸੀ ਪਿਛੋਂ ਬੰਦ ਕਰਦੇ ਸੀ ਲਾਈਟ ਵਗੈਰਾ ਉਹ ਸਾਰੇ ਬਰਾਮਦ ਕੀਤੇ ਰਹੇ ਸਰ ਕਬਾੜੀ ਕਿਹੜੇ ਏਰੀਏ ਦੇ ਕਬਾੜੀਏ ਜਿਹੜੇ ਹੈਗੇ ਆ ਕੁਝ ਜਲੰਧਰ ਦੇ ਨੇ ਕੁਝ ਲੋਕਲ ਨੇ ਤੇ ਹਜੇ ਇਹਨਾਂ ਦਾ ਅੱਜ ਪੁਲਿਸ ਇਹਨਾਂ ਨੂੰ ਮਾਨਜੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਹੋਰ ਕਾਰਵਾਈ ਜਿਹੜੀ ਆ ਉਹ ਅਮਲ ਚ ਲਿਆਂਦੀ ਜਾਵੇ। ਬਾਰਦਾ ਸਰ ਇੱਧਰ ਹੀ ਆਪਣੇ ਇਹਦੇ ਵਿੱਚ ਕੀਤੀਆਂ ਇਹਨਾਂ ਨੇ ਜਿਆ ਵੱਖ-ਵੱਖ ਜਿਹੜਿਆਂ ਵਿੱਚ ਕੀਤੀਆਂ ਜੀ। ਇਹਨਾਂ ਨੇ ਵੱਖ-ਵੱਖ ਥਿਲਿਆਂ ਵਿੱਚ ਨਵਾਂ ਸ਼ਹਿਰ ਖੰਨਾ ਲੁਧਿਆਣਾ ਜਿਹੜੇ ਝਿਲ੍ਹੇ ਇਹਨਾਂ ਦੇ ਵਿੱਚ ਵੀ ਇਹਨਾਂ ਨੇ ਜੇ ਵਾਰਦਾਤਾਂ ਕੀਤੀਆਂ ਨੇ ਪਹਿਲਾਂ ਸਾਰੇ ਜੀ ਇਹ ਹੀ ਚੋਰੀ ਦੇ ਮੁਕੱਦਮੇ ਆ ਜੀ ਹੋਰ ਵੀ ਹੋ ਗਏ ਇਹਨਾਂ ਦੇ ਮੋਸਟਲੀ ਇਹ ਚੋਰੀ ਦਾ ਹੀ ਇਹ ਇਹ ਸ਼ੁਰੂ ਤੋਂ ਹੀ ਇਹ ਚੋਰੀ ਦਾ ਕੰਮ ਇਹੋ ਹੀ ਕਰਦੇ ਨੇ ਤੇ ਵਾਰਦਾਤੀ ਬੰਦੇ ਨੇ ਇਹ ਹਮੇਸ਼ਾ ਹੀ ਇਹੋ ਜੇ ਇਹਨਾਂ ਦੇ ਵਿੱਚ 2023 ਦੇ ਵਿੱਚ ਬਹਿਰਾਮ ਦੇ ਵਿੱਚ ਵੀ ਆਲਰੇਡੀ ਇਹਨਾਂ ਦੇ ਮੁਕੱਦਮਾ ਦਰਜ ਹੈਗਾ ਵੱਖ-ਵੱਖ ਥਾਣਿਆਂ 'ਚ ਮੁਕੱਦਮੇ ਦਰਜ ਨੇ ਤੇ ਇਹਨਾਂ ਨੂੰ ਇਹ ਐਰਕਾ ਅਸੀਂ 111 ਬੀਐਨਐਸ ਇਹ ਆਰਗੇਨਾਈਜ਼ ਕਰਾਈਮ ਕਰਦੇ ਨੇ ਸਲਾਹ ਕਰਕੇ ਤੇ ਇਹ ਇਹ ਜਿਹੜੀ ਵਾਰਦਾ ਚੋਰੀ ਦੇ ਇਲਜ਼ਾਮ ਦਿੱਤੇ ਦਿੰਦੇ ਨੇ ਇਹਨਾਂ ਚ ਅਸੀਂ ਇਹ ਵਾਅਦਾ ਕੀਤਾ 111 ਬੀਐਨਐਸ ਦਾ ਤੇ ਇਹ ਮੋੜੀ ਦੀ ਕਿੰਨੀਆਂ ਵਾਰਦਾਤਾ ਮੰਨੇ ਸਰ ਜਿਹੜੀਆਂ ਕਾਫੀ ਜ਼ਿਆਦਾ ਚਾਰਤਾ ਮਰੀਕ ਕਥਾਣਾ ਮੈਂ ਪਰੇਸ਼ਾਨ ਕੀਤਾ ਸੀ ਤੇ ਫਲੋਰੇ ਦੀ ਕਿੰਨੀਆਂ ਵਾਰਦਾਤਾ ਮੰਨੇ ਸਰ ਇਹ ਕਰੀਬ ਸਾਡੇ ਹਜੇ ਤੱਕ ਸਾਡੇ ਕੋਲ 12 ਵਾਰ ਦਾ ਤਾਂ ਲੋਕਲ ਮੰਨ ਚੁੱਕੇ ਨੇ ਤੇ 10 ਵਾਰ ਦਾ ਤਾਂ ਇਹਨਾਂ ਨੇ ਬਾਹਰ ਮੰਨੀਆਂ ਨੇ ਤੇ ਫਰਦਰ ਹੁਣ ਪੁਲਿਸ ਰਮਾਂਡ ਦੇ ਵਿੱਚ ਇਹਨਾਂ ਕੋਲ ਹੋਰ ਵਾਰਦਾਤਾਂ ਕਲੀਰ ਕਰਾਂਗੇ ਅਸੀਂ ਜੀ। ਫਿਰ ਟਰੱਕ ਇਹਨਾਂ ਦਾ ਆਪਣਾ ਹੈ ਜੀ। ਹਾਂਜੀ ਟਰੱਕ ਇਹਨਾਂ ਦਾ ਆਪਣਾ ਹੈਗਾ ਜੀ। ਕਿਹਦਾ ਜੀ ਇਹਨਾਂ ਨੂੰ ਪਤਾ ਕੁਛ ਇਹਨਾਂ ਚ ਜਿਹੜਾ ਮੇਨ ਇਹਨਾਂ ਦਾ ਸਾਰਿਆਂ ਦੇ ਸਾਂਝੇ ਪੈਸੇ ਲਾ ਕੇ ਇਹਨਾਂ ਨੇ ਕਰਦੇ ਨੇ ਕੰਮ। ਪੈਸਿਆਂ ਦੀ ਵੰਡ ਜਿੱਦਾਂ ਚੋਰੀ ਕਰਦੇ ਨੇ ਤੇ ਉਸ ਤੋਂ ਬਾਅਦ ਉਹ ਇਹ ਪੈਸਿਆਂ ਦੀ ਵੰਡ ਜਿੱਦਾਂ 40-50 ਹਜ਼ਾਰ ਰੁਪਏ ਇਹਨਾਂ ਨੂੰ ਹਫਤੇ ਦੇ ਵਿੱਚ ਮਿਲਦਾ ਉਹ 10-10 ਹਜ਼ਾਰ ਰੁਪਏ ਵੰਡ ਲੈਂਦੇ ਨੇ ਤੇ ਇਹ ਸਾਰਿਆਂ ਦਾ ਇਕੱਠਾ ਹੀ ਕੰਮ ਹੈਗਾ। ਇਹਦਾ ਮੇਨ ਲੀਡਰ ਕੋਈ ਨਹੀਂ ਜੀ ਮੇਨ ਲੀਡਰ ਤੇ ਸਾਰੇ ਲੀਡਰ ਨੇ ਪਰ ਅਮਿਤ ਮੁੰਡਾ ਹੈਗਾ ਜਿਹੜਾ ਇਹ ਤਿੰਨ ਜਿਹੜੇ ਕਪੂਰਥਲੇ ਨੂੰ ਬਿਲੋਂਗ ਕਰਦੇ ਨੇ ਇੱਕ ਜਲੰਧਰ ਨੂੰ ਬਿਲੋਂਗ ਕਰਦਾ ਜੀ ਹਾਂਜੀ ਫਲੋਰ ਵਾਲਿਓ ਆਪਣੇ ਫਲੋਰ ਵਿੱਚ ਓਪਨ ਹੋ ਚੁੱਕਾ ਹੈ ਨਿਊ ਗਰਲਸ ਅਲੋਨ ਦਿ ਵਿਸ਼ਾ ਸਲੋਨਸ ਅਕੈਡਮੀ ਜਿੱਥੇ ਤੁਹਾਨੂੰ ਬਹੁਤ ਵਧੀਆ-ਵਧੀਆ ਆਫਰਸ ਪ੍ਰੋਵਾਈਡ ਕੀਤੀਆਂ ਜਾਣਗੀਆਂ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ